ਛੋਟਾ ਜਿਹੇ ਮੁੱਦੇ ਦੀ ਗੱਲ ਕਰਨੀ ਚਾਹੂੰਗਾ। ਅੱਜ ਸਵੇਰੇ ਇੱਕ ਪੋਸਟ ਦੇਖੀ ਮੈਂ ਕਿਸੇ ਚੈਨਲ ਦੀ, ਸੋ ਮੇਰਾ ਦਿਲ ਬੜਾ ਟੁੱਟਿਆ। ਉਸ ਚੈਨਲ ਨੂੰ ਅਸੀਂ ਆਲਵੇਜ਼ ਨਾਲ ਜੋੜਦੇ ਹਾਂ, ਆਪਣੀਆਂ ਫਿਲਮਾਂ ਦੀ ਪ੍ਰਮੋਸ਼ਨ ਲਈ ਨਾਲ ਜੋੜਦੇ ਹਾਂ, ਬਟ ਅੱਜ ਉਹਨਾਂ ਨੇ ਜੋ ਨੈਗੇਟਿਵ ਗੱਲਾਂ ਫਿਲਮ ਦੇ ਟ੍ਰੇਲਰ ਨੂੰ ਲੈ ਕੇ, ਸਾਡੀ ਕੈਮਿਸਟਰੀ ਨੂੰ ਲੈ ਕੇ, ਜੋੜੀ ਨੂੰ ਲੈ ਕੇ ਉਹਨਾਂ ਨੇ ਜੋ ਅੱਜ ਸਵੇਰੇ ਪਬਲਿਸ਼ ਕੀਤਾ, ਉਹ thank you ਜੀ, thank you.
ਹਾਂ, ਮੇਰੇ ਨੂੰ ਲੈ ਕੇ।
ਤੁਹਾਨੂੰ ਚੰਗੀ ਲੱਗੀ ਫਿਲਮ, ਤੁਸੀਂ ਦੱਸਿਓ ਸਾਰੇ ਜਣੇ। ਸੋ ਸਾਡਾ ਤਾਂ ਸਾਡੀ ਜੌਬ ਹੁੰਦੀ ਹੈ ਇਮਾਨਦਾਰੀ ਨਾਲ ਕੰਮ ਕਰਨਾ, ਔਰ ਨਵ ਨੇ, ਨੀਰੂ ਜੀ ਨੇ, ਬੀ ਐਨ ਭਾਜੀ ਨੇ, ਪਰਮਵੀਰ ਬਾਈ ਨੇ, ਸਾਰੀ ਟੀਮ ਨੇ ਬਹੁਤ ਸੋਹਣਾ ਕੰਮ ਕੀਤਾ।
ਸਾਰੇ ਜਿਨ੍ਹਾਂ ਨੇ ਵੀ ਕਿਰਦਾਰ ਕੀਤਾ।
ਔਰ ਮੈਂ ਖੁਦ ਬਹੁਤ ਇਮੋਸ਼ਨਲ ਹੋਇਆ, ਦੂਜੀ ਵਾਰ ਫਿਲਮ ਦੇਖ ਰਿਹਾ, ਸੋ ਦੂਜੀ ਵਾਰ ਵੀ ਮੈਂ ਆਪਣੇ ਹੰਝੂ ਕੰਟਰੋਲ ਨਹੀਂ ਕਰ ਸਕਿਆ। ਸੋ ਮੈਨੂੰ ਲੱਗਦਾ ਕਿ ਹਰ ਇਨਸਾਨ ਨੂੰ ਜੋੜ ਲੈਂਦੀ ਹੈ ਫਿਲਮ, ਔਰ ਨਵ ਨੇ ਬਹੁਤ ਸੋਹਣੀ ਫਿਲਮ ਡਾਇਰੈਕਟ ਕੀਤੀ ਔਰ ਬਹੁਤ ਸੋਹਣੀ ਫਿਲਮ ਲਿਖੀ ਹੈ। ਡਾਇਲੌਗ ਅਜੇ ਨੇ ਲਿਖੇ ਨੇ, ਬਹੁਤ ਪਿਆਰੇ ਡਾਇਲੌਗ ਲਿਖੇ ਨੇ, ਇਮੋਸ਼ਨਲ ਕਰਨ ਵਾਲੇ। Thank you, thank you very much.
ਬਹੁਤ ਸੋਹਣੀ ਸਰ, ਬਹੁਤ ਸੋਹਣੀ ਫਰੈਸ਼ ਕੈਮਿਸਟਰੀ, ਬਹੁਤ ਮਜ਼ਾ ਆਇਆ ਦੇਖ ਕੇ। ਬੀਜੀਐਮ ਕਮਾਲ ਦਾ ਸੀਗਾ, ਜਿੱਥੇ ਜਿੱਥੇ ਤੁਹਾਡੀ ਐਂਟਰੀ ਹੁੰਦੀ ਹੈ, ਕਮਾਲ ਦਾ ਬੀਜੀਐਮ।
ਔਰ ਉਹ ਸਾਰਾ ਨਵ ਨੂੰ ਜਾਂਦਾ ਜੀ ਕ੍ਰੈਡਿਟ, ਕਿਉਂਕਿ ਡਾਇਰੈਕਟਰ ਹੈ, ਸਾਰਾ ਬੀਜੀਐਮ ਕਰਨਾ ਇਹਦਾ ਕੰਮ ਹੈ। ਬਟ ਮੈਂ ਅੱਜ ਇੱਕ ਗੱਲ, ਇੱਕ ਛੋਟਾ ਜਿਹੇ ਮੁੱਦੇ ਦੀ ਗੱਲ ਕਰਨੀ ਚਾਹੂੰਗਾ। ਅੱਜ ਸਵੇਰੇ ਇੱਕ ਪੋਸਟ ਦੇਖੀ ਮੈਂ ਕਿਸੇ ਚੈਨਲ ਦੀ, ਸੋ ਮੇਰਾ ਦਿਲ ਬੜਾ ਟੁੱਟਿਆ। ਉਸ ਚੈਨਲ ਨੂੰ ਅਸੀਂ ਆਲਵੇਜ਼ ਨਾਲ ਜੋੜਦੇ ਹਾਂ, ਆਪਣੀਆਂ ਫਿਲਮਾਂ ਦੀ ਪ੍ਰਮੋਸ਼ਨ ਲਈ ਨਾਲ ਜੋੜਦੇ ਹਾਂ, ਬਟ ਅੱਜ ਉਹਨਾਂ ਨੇ ਜੋ ਨੈਗੇਟਿਵ ਗੱਲਾਂ ਫਿਲਮ ਦੇ ਟ੍ਰੇਲਰ ਨੂੰ ਲੈ ਕੇ, ਸਾਡੀ ਕੈਮਿਸਟਰੀ ਨੂੰ ਲੈ ਕੇ, ਜੋੜੀ ਨੂੰ ਲੈ ਕੇ ਉਹਨਾਂ ਨੇ ਜੋ ਅੱਜ ਸਵੇਰੇ ਪਬਲਿਸ਼ ਕੀਤਾ, ਉਹ ਬਹੁਤ ਮੰਦਭਾਗਾ ਸਾਡੇ ਲਈ।
ਹਾਂ, ਮੇਰੇ ਨੂੰ ਲੈ ਕੇ।
ਜਰਨਲਿਜ਼ਮ ਇਹ ਨਹੀਂ ਹੁੰਦਾ। ਪ੍ਰੋਡਿਊਸਰ ਕਈ ਵਾਰ ਕਈ ਚੀਜ਼ਾਂ ਭੁੱਲ ਜਾਂਦਾ, ਇੰਨਾ ਬਰਡਨ ਹੁੰਦਾ ਦਿਮਾਗ ਤੇ, ਕਈ ਵਾਰ ਕਈ ਚੈਨਲ ਰਹਿ ਜਾਂਦੇ ਆ, ਕਈਆਂ ਨੂੰ ਪ੍ਰਮੋਸ਼ਨ ਨਹੀਂ ਦਿੱਤੀ ਜਾਂਦੀ। ਅੱਜ ਜੋ ਸਿਨੇਮੇ ਦਾ ਹਾਲ ਹੈਗਾ ਪੰਜਾਬੀ ਸਿਨੇਮੇ ਦਾ, ਸਾਨੂੰ ਸਪੋਰਟ ਦੀ ਲੋੜ ਹੈ, ਨਾ ਕਿ ਅਸੀਂ ਆਪਣੇ ਪੰਜਾਬੀ ਸਿਨੇਮੇ ਨੂੰ ਪਿੱਛੇ ਖਿੱਚੀਏ। ਸੋ ਇਹੋ ਜਿਹੀਆਂ ਗੱਲਾਂ ਪਲੀਜ਼ ਮੈਂ ਸਾਰਿਆਂ ਨੂੰ ਕਹੂੰਗਾ ਕਿ ਨਾ ਕਰਿਆ ਕਰੋ। ਆਪਾਂ ਸਾਰੇ ਰਲ ਮਿਲ ਕੇ, ਆਪਾਂ ਸਾਰੇ ਪੰਜਾਬੀ ਹਾਂ, ਔਰ ਸਾਡੇ ਪੰਜਾਬੀਆਂ ਦੇ ਕਿਰਦਾਰ ਇਦਾਂ ਦੇ ਨਹੀਂ ਆ। ਅਸੀਂ ਹਮੇਸ਼ਾ ਦੂਜੇ ਦਾ ਭਲਾ ਸੋਚਣ ਵਾਲੇ ਲੋਕ ਆ, ਭਲਾ ਮੰਗਣ ਵਾਲੇ ਲੋਕ ਆ। ਸੋ ਇਸ ਕਰਕੇ ਸਾਰਿਆਂ ਦੀ ਸਪੋਰਟ ਕਰਿਆ ਕਰੋ, ਕਦੇ ਵੀ ਕਿਸੇ ਚੀਜ਼ ਲਈ ਮਾੜਾ ਨਾ ਲਿਖਿਆ ਕਰੋ। ਹੱਥ ਜੋੜ ਕੇ ਬੇਨਤੀ ਹੈ ਜੀ ਸਾਰਿਆਂ ਨੂੰ। Thank you.
ਤੇ ਜਿੰਨੇ ਵੀ ਤੁਸੀਂ ਸਾਰੇ ਇੱਥੇ ਆਏ ਹੋ, ਮੇਰੇ ਸਾਹਮਣੇ ਆ ਸਾਰੇ ਦੇਖ ਰਹੇ ਨੇ, ਇਹ ਕੋਈ ਐਸੀ ਗੱਲ ਨਹੀਂ ਹੈ ਕਿ ਕੋਈ ਪੇਡ ਹੈ ਜਾਂ ਕੁਛ ਹੈ। ਆਮ ਦਿਲੋਂ thank you ਕਿ ਤੁਸੀਂ ਇੰਨਾ ਸਪੋਰਟ ਕਰ ਰਹੇ ਹੋ ਇੰਨੇ ਸਾਲਾਂ ਤੋਂ, ਔਰ ਇਸ ਫਿਲਮ ਨੂੰ ਵਾਕਈ ਉਹ ਸਪੋਰਟ ਦੀ ਲੋੜ ਆ। Thank you.
Punjabi ਸਿਨੇਮੇ ਨੂੰ ਸਪੋਰਟ ਦੀ ਲੋੜ ਹੈ, ਔਰ ਤੁਹਾਡੀ ਸਪੋਰਟ ਤੋਂ ਬਿਨਾਂ ਆਲਵੇਜ਼ ਸਿਨੇਮਾ ਅਧੂਰਾ ਹੈ।
ਬਿਲਕੁਲ।
ਤੁਸੀਂ ਵਧੀਆ ਲਿਖਦੇ ਹੋ, ਚੰਗੀ ਫਿਲਮ ਬਾਰੇ ਵਧੀਆ ਬੋਲਦੇ ਹੋ, ਜਿੱਥੇ ਕੋਈ ਫਿਲਮ ਕਮੀ ਪੇਸ਼ੀ ਰਹਿੰਦੀ ਆ ਉਹ ਵੀ ਦੱਸਦੇ ਹੋ। ਸੋ ਆਪਾਂ ਸਾਰਿਆਂ ਨਾਲ ਹੀ ਸਾਰੀ ਆਪਾਂ ਪੂਰੇ ਇੱਕ ਦੂਜੇ ਨਾਲ ਮਿਲ ਕੇ ਹੁੰਦੇ। Thank you ਬਾਜੀ, thank you ਕਰਦੇ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੁਸੀਂ।
ਤੁਸੀਂ ਸਾਰਿਆਂ ਨੇ ਫਿਲਮ ਦੇਖ ਲਈ ਹੈ। ਦੇਖੋ, ਅਸੀਂ ਲੋਕ ਸਾਰੇ ਪਰਿਵਾਰਾਂ ਵਾਲੇ ਹੈ। ਸਾਡੇ ਸਾਰਿਆਂ ਦਾ ਕੋਈ ਨਾ ਕੋਈ ਭੈਣ ਹੈ, ਭਰਾ ਹੈ, ਪਿਓ ਹੈ, ਮਾਮਾ, ਚਾਚਾ, ਤਾਇਆ, ਸਾਰੇ ਰਿਸ਼ਤੇ ਸਾਡੇ ਵੀ ਹੈ।
ਓਕੇ ਜੀ, ਬਾਏ ਬਾਏ ਬਾਏ, ਮਿਲਦੇ ਹਾਂ ਫਿਰ। ਮੈਂ ਕਮੈਂਟ ਕਰਦਾ ਤੁਹਾਡੇ ਸਾਰੇ।
ਤੇ ਇਹ ਉਨੀ ਰਿਸ਼ਤਿਆਂ ਦੇ ਉੱਤੇ ਇਹ ਫਿਲਮ ਹੈ ਤੇ ਜਿਸ ਤਰ੍ਹਾਂ ਰਿਸ਼ਤਿਆਂ ਦੀ ਅਹਿਮੀਅਤ ਦਿਖੀ ਹੈ ਇਸ ਫਿਲਮ ਦੇ ਵਿੱਚ ਕਿ ਕਿਸ ਤਰ੍ਹਾਂ ਭੈਣ ਹਰ ਭਰਾ ਦਾ ਪਿਆਰ ਹੁੰਦਾ ਹੈ। ਕਈ ਵਾਰੀ ਇਹ ਸਾਨੂੰ ਦਿਖਦਾ ਨਹੀਂ ਹੈ, ਪਰ ਉਹ ਅੰਦਰੋਂ ਅੰਦਰ ਹੀ ਕਿੰਨਾ ਪਿਆਰ ਹੁੰਦਾ ਹੈ। ਹਸਬੈਂਡ ਵਾਈਫ ਦਾ ਕਿੰਨਾ ਵਧੀਆ ਇਹਨਾਂ ਨੇ ਟਰੀਟਮੈਂਟ ਦਿੱਤਾ ਹੈ ਕਿ ਕਿਸੇ ਚਾਹੇ ਦੁਨੀਆ ਇੱਕ ਪਾਸੇ ਹੋ ਜਾਏ, ਜਿੱਥੇ ਪਿਆਰ ਹੈ, ਉਹ ਹਸਬੈਂਡ ਹੈ, ਵਾਈਫ ਹੈ, ਉਹ ਇੱਕ ਦੂਏ ਵਾਸਤੇ ਕਿੰਨਾ ਡਿਵੋਸ਼ਨ ਹੈ। ਇਸ ਤਰ੍ਹਾਂ ਹੀ ਫਾਦਰ ਮਦਰ ਦਾ, ਨਾਨੀ ਔਰ ਦੋਤੇ ਦਾ, ਦਾਦੀ ਤੇ ਪੋਤੇ ਦਾ, ਇਹ ਸਾਰੀਆਂ ਚੀਜ਼ਾਂ ਨੂੰ ਸੰਜੋਇਆ ਹੈ ਇਹ ਡਾਇਰੈਕਟਰ ਸਾਹਿਬ ਨੇ। ਇਹ ਇਸ ਤਰ੍ਹਾਂ ਮਤਲਬ ਮੈਂ ਵੀ ਬਹੁਤ ਫਿਲਮਾਂ ਕੀਤੀਆਂ, ਪਰ ਇੰਨੇ ਰਿਸ਼ਤਿਆਂ ਨੂੰ ਸਾਰਿਆਂ ਨੂੰ ਇਕੱਠੇ ਕਰਨਾ ਔਰ ਫਿਰ ਸਾਰਿਆਂ ਦੇ ਇਮੋਸ਼ਨ, ਮੇਰਾ ਖਿਆਲ ਹੈ ਇੰਨੇ ਲੋਕਾਂ ਵਿੱਚੋਂ ਕੋਈ ਇਹੀ ਜਿਹੀ ਅੱਖ ਨਹੀਂ ਹੋਣੀ ਹੈ ਜਿਹੜੀ ਨਮ ਨਹੀਂ ਹੋਈ। ਇਸ ਕਰਕੇ ਬੜੇ ਸਪੋਰਟ ਦੀ ਲੋੜ ਹੈ। ਸਪੋਰਟ ਇਹੀ ਜਿਹੀ ਨਹੀਂ ਕਿ ਕੋਈ ਫੇਕ ਸਪੋਰਟ ਦੀ ਲੋੜ ਨਹੀਂ ਹੈ। ਜੋ ਜੋ ਤੁਸੀਂ ਫੀਲ ਕੀਤਾ ਹੈ, ਉਹ ਜ਼ਰੂਰ ਲਿਖਿਓ। ਜਿਹੜਾ ਜਿਹੜਾ ਵੀ ਆਪਣੇ ਭੈਣ ਭਰਾ, ਮਾਂ ਪਿਓ ਨੂੰ ਪਿਆਰ ਕਰਦਾ ਹੈ, ਉਹ ਇਹ ਦੇਖ ਕੇ, ਇਹ ਫਿਲਮ ਦੇਖ ਕੇ ਜ਼ਰੂਰ ਉਹਦੀਆਂ ਅੱਖਾਂ ਨਮ ਹੋਈਆਂ ਹੋਣਗੀਆਂ ਔਰ ਹੋਣਗੀਆਂ। ਔਰ ਮੇਰਾ ਖਿਆਲ ਹੈ ਇਹ ਫਿਲਮ ਇਸ ਸਾਲ ਦੀ ਬੈਸਟ ਫਿਲਮ ਹੈ।
Thank you, thank you sir,
ਬਹੁਤ Right
Thank you.
thank you,
right sir, ਬਹੁਤ।
thank you sir, thank you.
ਸਰਦਾਰ ਜੀ, ਆ ਜਾਓ, ਪਿੱਛੇ ਕਿਉਂ ਆਓ? ਪਲੀਜ਼।
ਕਿੱਦਾਂ ਲੱਗੀ ਫਿਲਮ? ਤੁਸੀਂ ਸਾਰਿਆਂ ਨੇ ਦੇਖੀ ਨਾ? ਦੱਸੋ ਤੁਸੀਂ ਕਿਵੇਂ ਲੱਗੀ? ਬਹੁਤ ਸੋਹਣੀ। ਬਹੁਤ ਸੋਹਣੀ। ਫੀਲ ਆਇਆ ਆਪਣੀ ਭੈਣ ਬਾਰੇ ਜਾਂ ਆਪਣੇ ਭਰਾ ਬਾਰੇ ਜਾਂ ਆਪਣੇ ਲਵਰ ਬਾਰੇ ਆਇਆ? ਆਇਆ। Thank you, thank you,
Thank you ਜੀ, thank you, thank you, thank you support ਲਈ, thank you.
thank you so much. So thirty first ਨੂੰ ਜਾ ਕੇ ਸਾਰੇ ਦੇਖਿਓ ਮਧਾਣੀਆਂ। Thank you.
ਔਰ ਜੇ ਇਹੋ ਜਿਹਾ ਪੁੱਤ ਹੋਵੇ ਤੇ ਉਹਦੇ ਕੁੱਟ ਪੈਣੀ ਚਾਹੀਦੀ।
ਹਾਂ।
ਸਾਰਾ ਮੀਡੀਆ ਇੱਥੇ, ਤੁਸੀਂ ਸਾਰਿਆਂ ਜ਼ੋਰ ਲਾਉਣਾ, ਡੈਡੀ ਤੇ ਪਰਚਾ ਕਰਾ ਕੇ ਹਟਣਾ ਆਪਾਂ। ਸੋ ਡੈਡੀ ਮੇਰੇ ਤੇ ਪਰਚਾ ਹੋਣਾ ਚਾਹੀਦਾ, ਕਿਉਂਕਿ ਇਹ ਮੈਨੂੰ ਤੰਗ ਪਰੇਸ਼ਾਨ ਤੁਹਾਡੇ ਸਾਹਮਣੇ ਨਾ ਫਿਲਮ ਜੀ ਨੂੰ ਬਹੁਤ ਜ਼ਿਆਦਾ ਕੀਤਾ। ਸੋ ਰਲ ਮਿਲ ਕੇ ਆਪਾਂ ਤੁਹਾਡੇ ਸਹਿਯੋਗ ਦੇ ਨਾਲ ਇਹਨਾਂ ਦੇ ਪਰਚਾ ਕਰਾਉਣਾ।
ਕੋਈ ਨਹੀਂ, ਜੇ ਪਰਚਾ ਪੈ ਵੀ ਗਿਆ ਤੇਰੇ ਤੇ, ਰਣਵੀਰ ਨੇ ਬਚਾ ਲੈਣਾ ਤੈਨੂੰ।
ਸੋ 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 ਫਿਲਮ ਤੁਸੀਂ ਵੇਖ ਲਈ, ਬਹੁਤ ਘੈਂਟ। ਮੈਂ ਤੇ ਕਾਮਿਕ ਗੱਲਾਂ ਕਰਨ ਵਾਲਾ ਬੰਦਾ ਆ ਤੇ ਹੱਸਦਾ ਰਹਿੰਦਾ ਆ ਹਰ ਵੇਲੇ, ਪਰ ਆਹ ਫਿਲਮ ਨੇ ਮੈਨੂੰ ਇਮੋਸ਼ਨਲ ਕੀਤਾ। ਮੈਂ ਸੱਚੀ ਚ ਰੋ ਪਿਆ ਅੱਜ ਵੇਖ ਕੇ ਇੱਕ ਰਿਸ਼ਤੇ ਦੀ ਫਾਊਂਡੇਸ਼ਨ।
ਗੁੱਡ ਬਾਏ।
ਸੋ ਘੈਂਟ ਫਿਲਮ ਹੈ, ਸਾਰੇ ਜਣੇ ਸਪੋਰਟ ਕਰਿਓ। Thank you so much.
ਉਹ ਬਸ ਕੋਈ ਨਹੀਂ ਬੋਲਤਾ। ਮਧਾਣੀਆਂ ਯਾਰ ਤੁਸੀਂ ਸਾਰਿਆਂ ਨੇ ਵੇਖੀ ਔਰ ਉਮੀਦ ਕਰਦੇ ਹਾਂ ਤੁਹਾਨੂੰ ਸਾਰਿਆਂ ਨੂੰ ਚੰਗੀ ਲੱਗੂਗੀ ਔਰ ਸਾਰਿਆਂ ਨੇ ਬਾਖੂਬੀ ਆਪਣਾ ਆਪਣਾ ਥੋੜਾ ਥੋੜਾ ਜਿੰਨਾ ਵੀ ਜਿਹਦਾ ਕੰਮ ਸੀ ਉਹਨਾਂ ਨੇ ਨਿਭਾਇਆ। Thank you.